ਸਤਿਕਾਰਯੋਗ ਦੋਸਤੋ, ਖੇਤੀ ਸੁਧਾਰਾਂ ਦੇ ਬਾਰੇ ਨਵੇਂ ਖਰੜੇ ਦੇ ਰੂਪ ਦੇ ਵਿੱਚ ਫੇਰ ਚਰਚਾ ਸ਼ੁਰੂ ਹੋ ਗਈ ਹੈ। ਪੂਰੇ ਦੇਸ਼ ਦੇ ਕਿਸਾਨਾਂ ਨੇ ਪਹਿਲਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਲੜਾਈ ਲੜ ਕੇ ਤਿੰਨ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ ਸੀ ਤੇ ਉਹਨਾਂ ਨੂੰ ਰੱਦ ਕਰਾਇਆ ਸੀ, ਪਰ ਹੁਣ ਨਵੀਆਂ ਨੀਤੀਆਂ ਫੇਰ ਵਿੰਗੇ ਟੇਢੇ ਢੰਗ ਦੇ ਨਾਲ ਉਹੀ ਨੀਤੀਆਂ ਫੇਰ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤੇ ਖੇਤੀ ਸੁਧਾਰਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸੰਖੇਪ ਦੇ ਵਿੱਚ ਜੇ ਗੱਲ ਕਰੀਏ ਤਾਂ ਖੇਤੀ ਦੇ ਜਿਹੜੇ ਪੜਾਅ ਨੇਗੇ, ਆਪਾਂ ਚਾਰ ਗਿਣਦੇ ਹਾਂ ਮੋਟੇ ਤੌਰ ਦੇ ਉੱਤੇ। ਸਭ ਤੋਂ ਨੰਬਰ ਇੱਕ ਦੇ ਉੱਤੇ ਤਾਂ ਹੈ ਪੈਦਾਵਾਰ। ਪੈਦਾਵਾਰ ਤੋਂ ਬਾਅਦ ਆਉਂਦਾ ਹੈ ਸਟੋਰੇਜ ਦਾ, ਉਹਦੀ ਸਾਂਭ ਸੰਭਾਲ ਦਾ, ਉਹਦਾ ਰੱਖ ਰਖਾਅ ਵਾਲਾ ਪੜਾਅ ਆਉਂਦਾ ਹੈ। ਤੇ ਫਿਰ ਉਹ ਸਟੋਰ ਕੀਤੀਆਂ ਫਸਲਾਂ ਤੋਂ ਜਿਹੜੇ ਪ੍ਰੋਸੈਸਿੰਗ ਜਿਹਨੂੰ ਅਸੀਂ ਕਹਿੰਦੇ ਆ, ਉਹ ਤੋਂ ਉਤਪਾਦ ਨਵੇਂ ਬਣਾਉਣੇ, ਖਾਦ ਖੁਰਾਕ ਤਿਆਰ ਕਰਨੀ, ਤੇ ਨੰਬਰ ਚਾਰ ਦੇ ਉੱਤੇ ਉਹਦੀ ਮਾਰਕੀਟਿੰਗ ਕਰਨੀ, ਉਹਨੂੰ ਬਾਜ਼ਾਰ ਦੇ ਵਿੱਚ ਵੇਚਣਾ। ਇਹ ਚਾਰ ਪੜਾਅ ਨੇ। ਤੇ ਇਹਨਾਂ ਚਾਰ ਪੜਾਵਾਂ ਦੇ ਉੱਤੇ ਕਿਵੇਂ ਕਾਰਪੋਰੇਟਾਂ ਦਾ ਪਹਿਲਾਂ ਹੀ ਕਬਜ਼ਾ ਹੋ ਚੁੱਕਿਆ ਹੈ। ਦੇਖਣ ਦੇ ਵਿੱਚ ਇਹ ਲੱਗਦਾ ਕਿ ਪੈਦਾਵਾਰ ਤਾਂ ਕਿਸਾਨ ਕਰਦਾ ਜੀ, ਕਿਸਾਨ ਦਾ ਕਬਜ਼ਾ ਹੈ। ਨਹੀਂ, ਕਿਸਾਨ ਪੈਦਾ ਜ਼ਰੂਰ ਕਰਦਾ ਹੈ, ਦੇਖਣ ਦੇ ਵਿੱਚ ਇਹ ਲੱਗ ਰਿਹਾ, ਪਰ ਕਿਸਾਨ ਨੂੰ ਜਿਹੜਾ ਪੈਦਾ ਕਰਨ ਦੇ ਵਿੱਚ ਚੀਜ਼ਾਂ ਚਾਹੀਦੀਆਂ ਨੇ, ਉਹਨੂੰ ਖੇਤੀ ਦੇ ਸੰਦ ਚਾਹੀਦੇ ਨੇ, ਉਹਨੂੰ ਬੀਜ ਚਾਹੀਦੇ ਨੇ, ਕੀੜੇ ਮਾਰ ਦਵਾਈਆਂ ਚਾਹੀਦੀਆਂ ਨੇ, ਖੇਤੀ ਦੇ ਹੋਰ ਸੰਦ ਚਾਹੀਦੇ ਨੇ ਜਿੰਨੇ ਵੀ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਕਬਜ਼ਾ ਹੈਗਾ ਕਾਰਪੋਰੇਟਾਂ ਦਾ ਹੈ। ਉਹ ਤਾਂ ਸਿਰਫ ਜ਼ਮੀਨ ਦੇ ਉੱਤੇ ਹਲ ਚਲਾਉਂਦਾ, ਬੀਜ ਬੀਜਦਾ, ਪਾਣੀ ਲਾਉਂਦਾ, ਵੱਢਦਾ, ਕਰਦਾ। ਤਾਂ ਜੇ ਕਹਿ ਸਕਦੇ ਹਾਂ ਅਸੀਂ ਵੀ ਪੈਦਾਵਾਰ ਹੈ ਜਿਹੜੀ ਉਹ ਹਲੇ ਕਿਸਾਨ ਦੇ ਕੋਲੇ ਹੈ, ਕਿਸਾਨ ਦਾ ਕਬਜ਼ਾ ਹਲੇ, ਇਹ ਅਸੀਂ ਗੱਲ ਕਹਿ ਸਕਦੇ ਹਾਂ। ਬੇਸ਼ੱਕ ਇਹਦੇ ਵਿੱਚ ਬਹੁਤਾ ਹਿੱਸਾ ਉਹਨਾਂ ਦੇ ਉੱਤੇ ਨਿਰਭਰ ਕਰਦਾ, ਕਾਰਪੋਰੇਟਾਂ ਦੇ ਉੱਤੇ, ਵੀ ਉਹਨਾਂ ਨੇ ਕਿਹੋ ਜਿਹੀ ਖੇਤੀ ਕਿਹੜੇ ਢੰਗ ਨਾਲ ਕਰਾਉਣੀ ਹੈ ਸਾਡੇ ਕੋਲੋਂ, ਕਿਹੋ ਜਿਹੀਆਂ ਕੀੜੇ ਮਾਰ ਦਵਾਈਆਂ, ਕਿਹੋ ਜਿਹੀਆਂ ਖਾਦਾਂ, ਕਿਹੋ ਜਿਹਾ ਉਹਦੇ ਵਿੱਚ ਪਾਉਣਾ ਕਰਨਾ, ਸਾਰਾ ਕੁਛ ਇਹ ਉਹਨਾਂ 'ਤੇ ਨਿਰਭਰ ਕਰਦਾ ਹੈ। ਪਰ ਮੋਟੇ ਤੌਰ ਦੇ ਉੱਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਪੈਦਾਵਾਰ ਤਾਂ ਭਾਈ ਹਲੇ ਕਿਸਾਨ ਦੇ ਕੋਲੇ ਹੀ ਹੈ, ਪਰ ਜਦੋਂ ਫਸਲ ਪੈਦਾ ਕਰ ਲੈਂਦਾ ਹੈ, ਉਸ ਤੋਂ ਬਾਅਦ ਜਦੋਂ ਉਹਦੀ ਵਾਰੀ ਆਉਂਦੀ ਹੈਗੀ ਸਟੋਰ ਕਰਨ ਦੀ, ਤਾਂ ਸਟੋਰ ਦੇ ਉੱਤੇ ਜਿਹੜਾ ਸਟੋਰੇਜ ਦੇ ਉੱਤੇ ਹੈ, ਰੱਖ ਰਖਾਵ ਦੇ ਉੱਤੇ ਹੈ, ਉਹ ਕਬਜ਼ਾ ਵੀ ਕਾਰਪੋਰੇਟਾਂ ਦਾ ਹੈ। ਸਾਈਲੋ ਕਾਰਪੋਰੇਟਾਂ ਦੇ ਨੇ, ਗੋਦਾਮ ਵੱਡੇ ਵੱਡੇ ਕਾਰਪੋਰੇਟਾਂ ਦੇ ਨੇ। ਕਿਸਾਨ ਕੋਲੇ ਤਾਂ ਸਟੋਰ ਕਰਨ ਨੂੰ ਕੋਈ ਸਾਈਲੋ ਹੀ ਨਹੀਂ ਹੈਗਾ, ਕੁਛ ਨਹੀਂ ਹੈਗਾ ਇਹਦੇ ਕੋਲੇ ਤਾਂ ਆਪਦਾ। ਤਾਂ ਉਹਦੇ ਉੱਤੇ ਦੂਜਾ ਪੜਾਅ ਜਿਹੜਾ ਹੈਗਾ ਖੇਤੀ ਦਾ, ਇਹ ਸਾਡੀਆਂ ਫਸਲਾਂ ਦਾ ਜਿਹੜਾ ਦੂਜਾ ਪੜਾਅ ਆਉਂਦਾ ਹੈ, ਉਹਦੇ ਉੱਤੇ ਵੀ ਕਾਰਪੋਰੇਟ ਦਾ ਕਬਜ਼ਾ ਹੈ। ਫਿਰ ਉਹਨਾਂ ਪੈਦਾਵਾਰ ਦੀਆਂ ਜਿਹੜੀਆਂ ਚੀਜ਼ਾਂ ਨੇਗੀਆਂ, ਸਾਡੀਆਂ ਫਸਲਾਂ ਨੇ, ਫਸਲਾਂ ਤੋਂ ਜਿਹੜੀਆਂ ਚੀਜ਼ਾਂ ਬਣਦੀਆਂ, ਚਾਹੇ ਮੈਦਾ ਬਣਦਾ, ਆਟਾ ਬਣਦਾ, ਡਬਲ ਰੋਟੀ, ਬ੍ਰੈਡ, ਜੋ ਕਿੰਨਾ ਕੁਛ ਗਿਣਿਆ ਜਾ ਸਕਦਾ ਹੈ, ਉਹਦੇ ਉੱਤੇ ਵੀ ਉਹਦਾ ਕਬਜ਼ਾ ਕਾਰਪੋਰੇਟ ਦਾ।
ਫਿਰ ਉਹਦਾ ਮਾਰਕੀਟਿੰਗ ਦੇ ਉੱਤੇ, ਇਹਨਾਂ ਉਤਪਾਦਾਂ ਨੂੰ ਮਾਰਕੀਟ ਦੇ ਵਿੱਚ ਵੇਚਣਾ ਕਿਵੇਂ ਹੈ, ਕਿਹੜੇ ਭਾਅ ਦੇ ਉੱਤੇ ਵੇਚਣਾ, ਕਿਹੜੇ ਢੰਗ ਨਾਲ ਵੇਚਣਾ ਹੈ, ਇਹਦੇ ਉੱਤੇ ਵੀ ਕਾਰਪੋਰੇਟਾਂ ਦਾ ਕਬਜ਼ਾ ਹੈ। ਜਾਣੀ ਖੇਤੀ ਦੇ ਜਿਹੜੇ ਇਹ ਚਾਰ ਪੜਾਅ ਨੇ, ਇਹਦੇ ਵਿੱਚੋਂ ਪਿਛਲੇ ਜਿਹੜੇ ਤਿੰਨ ਪੜਾਅ ਨੇ, ਤਿੰਨਾਂ ਪੜਾਵਾਂ ਦੇ ਉੱਤੇ ਸਿੱਧਾ ਕਾਰਪੋਰੇਟਾਂ ਦਾ ਕਬਜ਼ਾ ਹੈ ਅਤੇ ਥੋੜ੍ਹਾ ਬਹੁਤਾ ਜਿਹੜਾ ਪੈਦਾਵਾਰ ਦਾ ਹੈਗਾ ਕਿਸਾਨ ਦੇ ਕੋਲੇ, ਉਹ ਵੀ ਹੁਣ ਖੋਹਣ ਦੀਆਂ ਤਿਆਰੀਆਂ, ਜਿਹੜੀ ਨਵੀਂ ਖਰੜਾ ਨੀਤੀ ਹੈ, ਵਿੰਗੇ ਟੇਢੇ ਢੰਗਾਂ ਦੇ ਨਾਲ ਇਹਨੂੰ ਖੋਹਿਆ ਜਾ ਜਾਣ ਦੀਆਂ ਕੋਸ਼ਿਸ਼ਾਂ ਨੇਗੀਆਂ। ਇਹਨੂੰ ਸਮਝ ਲੈਣਾ ਚਾਹੀਦਾ। ਔਰ ਇਹਦੇ ਨਾਲ ਜਿਹੜੇ ਖੇਤੀ ਦੇ ਨਾਲ ਸਾਡੀਆਂ ਯੂਨੀਵਰਸਿਟੀਆਂ ਪ੍ਰਚਾਰ ਕਰਦੀਆਂ ਵੀ ਖੇਤੀ ਦੇ ਨਾਲ ਜੀ ਸਹਾਇਕ ਧੰਦੇ ਅਪਣਾਓ, ਉਹ ਸਹਾਇਕ ਧੰਦਿਆਂ ਦੇ ਉੱਤੇ ਵੀ ਤੁਸੀਂ ਸ਼ਹਿਦ ਤੋਂ ਲੈ ਕੇ ਮੀਟ ਦੇ ਧੰਦਾ, ਜਿਹੜਾ ਮੀਟ ਦਾ ਕਾਰੋਬਾਰ ਹੈ, ਦੁੱਧ ਦਾ ਕਾਰੋਬਾਰ ਹੈ, ਇਹਦੇ ਉੱਤੇ ਵੀ ਹੁਣ ਤੁਸੀਂ ਦੇਖਦੇ ਹੋ ਕੰਪਨੀਆਂ ਦੇ ਕਿਵੇਂ ਨਾਂ, ਦੁੱਧ ਦੇ ਉੱਤੇ ਕੰਪਨੀਆਂ ਦੇ ਨਾਂ ਲੱਗੇ ਹੁੰਦੇ ਨੇ, ਕਿਹੜੀ ਕੰਪਨੀ ਦਾ ਦੁੱਧ ਹੈ ਜੀ, ਇਹ ਕਿਹੜੀ ਕੰਪਨੀ ਦਾ ਮੀਟ ਹੈ। ਜਾਣੀ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਕਾਰਪੋਰੇਟਾਂ ਦੇ, ਉਹ ਮਹੀਨਾ ਮਹੀਨਾ ਖਰਾਬ ਨਹੀਂ ਹੁੰਦੇ। ਇਹਨਾਂ ਦਾ ਦੁੱਧ, ਇਹਨਾਂ ਦਾ ਮੀਟ, ਇਹਨਾਂ ਦੇ ਜਿਹੜੇ ਹੋਰ ਉਤਪਾਦ ਨੇ, ਇਹਨਾਂ ਦੇ ਪਦਾਰਥ ਨੇ, ਉਹ ਖਰਾਬ ਨਹੀਂ ਹੁੰਦੇ ਕਿੰਨੇ ਕਿੰਨੇ ਸਾ ਮਹੀਨੇ, ਉਹ ਲੰਬਾ ਸਮਾਂ ਚੱਲਦੇ ਨੇਗੇ। ਜਾਣੀ ਇਹਨਾਂ ਧੰਦਿਆਂ ਦੇ ਉੱਤੇ ਵੀ, ਸਹਾਇਕ ਧੰਦਿਆਂ ਦੇ ਉੱਤੇ ਵੀ ਇਹਨਾਂ ਦਾ ਕਬਜ਼ਾ ਹੋ ਗਿਆ। ਹੁਣ ਕਿਸਾਨ ਦੇ ਕੋਲੋਂ ਇਹ ਸਾਰਾ ਕੁਝ ਖੋਹਣ ਵਾਸਤੇ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਸਾਡੇ ਪਿੰਡਾਂ ਦੇ ਵਿੱਚ ਆਪਾਂ ਇੱਕ ਮੁਹਾਵਰਾ ਵਰਤਦੇ ਹੁੰਦੇ ਹਾਂ ਵੀ ਜੇ ਕਿਸੇ ਸ਼ਰਾਰਤੀ ਬੰਦੇ ਨੇ ਕਿਸੇ ਗਲੀ ਦਾ ਕੁੱਤਾ ਮਰਵਾਉਣਾ ਹੋਵੇ ਨਾ, ਉਹ ਚਾਰ ਕੁ ਸ਼ਰਾਰਤੀ ਰਲ ਕੇ ਫਿਰ ਉਹਨੂੰ ਕੁੱਤੇ ਨੂੰ ਮਰਵਾਉਣਾ ਚਾਹੁੰਦੇ ਹੁੰਦੇ ਨੇ ਅਤੇ ਉਹ ਸਾਜ਼ਿਸ਼ ਘੜਦੇ ਆ, ਇੱਕ ਇੱਕ ਬਿਰਤਾਂਤ ਸਿਰਜਦੇ ਆ। ਉਹ ਰੌਲਾ ਪਾ ਦਿੰਦੇ ਨੇ, ਕੁੱਤੇ ਦੇ ਆਪ ਹੀ ਡਲਾ ਮਾਰਨਗੇ, ਇੱਕ ਉੱਧਰ ਖੜ੍ਹ ਜਾਂਦਾ ਡਾਂਗ ਲੈ ਕੇ, ਇੱਕ ਉੱਧਰ, ਹਲਕਿਆ ਓਏ, ਹਲਕਿਆ ਓਏ, ਹਲਕਿਆ ਓਏ। ਕੁੱਤੇ ਬਾਰੇ ਇਹ ਅਫਵਾਹ ਫੈਲਾ ਦਿੱਤੀ ਜਾਂਦੀ ਵੀ ਇਹ ਹਲਕਿਆ ਹੋਇਆ, ਅਤੇ ਕੁੱਤੇ ਨੂੰ ਫਿਰ ਖੁਦ ਆਪ ਹੀ ਜਿਹੜੇ ਉਹ ਲੋਕ ਹੁੰਦੇ ਆ ਗਲੀ ਵਾਲੇ, ਆਪ ਹੀ ਮਾਰ ਦਿੰਦੇ ਨੇਗੇ। ਉਹਨਾਂ ਨੂੰ ਲੱਗਣ ਲੱਗ ਜਾਂਦਾ ਵੀ ਵਾਕਈ ਇਹ ਹਲਕਿਆ ਹੋਇਆ, ਇਹ ਤਾਂ ਮਾੜਾ ਕੁੱਤਾ ਹੈ। ਇਸ ਤਰ੍ਹਾਂ ਹੀ ਕਿਸਾਨਾਂ ਦੇ ਬਾਰੇ ਹੁਣ ਇਹ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਵੀ ਇਹਨਾਂ ਨੂੰ ਤਾਂ ਖੇਤੀ ਨਹੀਂ ਕਰਨੀ ਆਉਂਦੀ ਜੀ, ਇਹ ਮਾੜੀ ਖੇਤੀ ਕਰਦੇ ਆ ਜੀ, ਇਹਨਾਂ ਕੋਲੇ ਪੈਸਾ ਹੀ ਨਹੀਂ ਹੈਗਾ, ਇਹ ਖੇਤੀ ਦੇ ਵਿੱਚ ਨਿਵੇਸ਼ ਨਹੀਂ ਕਰ ਸਕਦੇ ਹੈਗੇ, ਇਹ ਤਾਂ ਕੱਢਦੇ ਹੀ ਕੁਛ ਨਹੀਂ, ਜਿਹੜਾ ਇਹ ਕੁਛ ਪੈਦਾ ਕਰਦੇ ਹੈ ਨਿਰੀਆਂ ਜ਼ਹਿਰਾਂ ਪੈਦਾ ਕਰਦੇ ਹੈ, ਸਪਰੇਆਂ ਕਰਦੇ ਆ, ਬੇਲੋੜੀਆਂ ਖਾਦਾਂ ਪਾਉਂਦੇ ਆ, ਇਹਨਾਂ ਨੂੰ ਅਕਲ ਨਹੀਂ ਹੈ, ਇਹਨਾਂ ਨੂੰ ਖੇਤੀ ਕਰਨੀ ਨਹੀਂ ਆਉਂਦੀ ਹੈਗੀ, ਇਸ ਕਰਕੇ ਇਹਨਾਂ ਤੋਂ ਜ਼ਮੀਨ ਲੈ ਲੈਣੀ ਚਾਹੀਦੀ ਹੈ। ਕਾਰਪੋਰੇਟਾਂ ਦੇ ਕੋਲੇ ਪੈਸਾ, ਉਹ ਇਹਦੇ 'ਚ ਨਿਵੇਸ਼ ਕਰਨਗੇ ਅਤੇ ਇਹਦੇ ਵਿੱਚੋਂ ਵਧੀਆ ਪੈਦਾਵਾਰ ਦਾ ਪੈਦਾਵਾਰ ਕਰਨਗੇ, ਵਾਤਾਵਰਨ ਸਾਫ਼ ਰਹੂਗਾ। ਜਾਣੀ ਇਹ ਸਾਰਾ ਕੁਝ ਇੱਕ ਕਿਸਾਨ ਨੂੰ ਬਦਨਾਮ ਕਰਨ ਲਈ, ਉਹ ਹਲਕਿਆ ਕੁੱਤਾ ਓਏ ਹਲਕਾ ਕੁੱਤਾ, ਉਹੀ ਮੁਹਾਵਰਾ ਕਿਸਾਨ ਦੇ ਦੁਆਲੇ ਜਿਹੜਾ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਵੀ ਇਹ ਤਾਂ ਜੀ ਵਾਤਾਵਰਨ ਵੀ ਪਲੀਤ ਕਰ ਰਿਹਾ ਹੈ, ਦਰੱਖਤਾਂ ਦਾ ਸੱਤਿਆਨਾਸ਼ ਕਰਤਾ ਇਹਨਾਂ ਨੇ, ਖੇਤੀ ਦਾ ਬੇੜਾ ਗਰਕ ਹੀ ਕਰਤਾ, ਨਾ ਇਹਨਾਂ ਨੂੰ ਰੇਹਾਂ ਪਾਉਣ ਦੀ ਅਕਲ, ਨਾ ਸਪਰੇਆਂ ਕਰਨ ਦੀ ਅਕਲ, ਇਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਹੈਗਾ। ਇਸ ਕਰਕੇ ਇਹ ਬਿਰਤਾਂਤ ਹੈ ਜਿਹੜਾ ਕਿਸਾਨ ਦੇ ਬਾਰੇ ਸਿਰਜਿਆ ਜਾ ਰਿਹਾ। ਜਦੋਂ ਬਿਰਤਾਂਤ ਸਿਰੇ 'ਤੇ ਦਿਮਾਗ ਨੂੰ ਚੜ੍ਹ ਜਾਂਦਾ ਨਾ, ਤੇ ਫਿਰ ਖੁਦ ਹੀ ਲੋਕ ਆ ਜਿਹੜੇ ਬਾਹਾਂ ਖੜ੍ਹੀਆਂ ਕਰਕੇ ਕਹਿ ਦਿੰਦੇ ਨੇ, ਕਿਸਾਨ ਵੀ ਖੁਦ ਕਹਿਣਗੇ ਵੀ ਸਾਡੀਆਂ ਤੁਸੀਂ ਜ਼ਮੀਨਾਂ ਲੈ ਲਓ, ਉਹਨਾਂ ਨੂੰ ਇੰਨਾ ਪਰੇਸ਼ਾਨ ਤੇ ਤੰਗ ਕੀਤਾ ਜਾਏਗਾ।
ਤਾਂ ਦੋਸਤੋ, ਅਸੀਂ ਜਦੋਂ ਵੇਖਦੇ ਹਾਂ ਕਿ ਦੇਸੀ ਘਿਓ ਬਾਰੇ, ਦੇਸੀ ਘਿਓ ਜਿਹੜਾ ਸਾਡੇ ਘਰਾਂ ਦੇ ਵਿੱਚ ਪੈਦਾ ਹੁੰਦਾ ਸੀ, ਉਹਦੇ ਬਾਰੇ ਵੀ ਇੱਕ ਵਰਤਾਂਤ ਸਿਰਜਿਆ ਗਿਆ ਕਿ ਦੇਸੀ ਘਿਓ ਤਾਂ ਖਾਣਾ ਮਾੜਾ ਹੁੰਦਾ ਜੀ, ਮਾੜਾ ਹੁੰਦਾ ਜੀ, ਮਾੜਾ ਹੁੰਦਾ ਜੀ। ਉਹ ਇੰਨਾ ਮਾੜਾ ਮਾੜਾ ਪ੍ਰਚਾਰ ਕਰ ਦਿੱਤਾ ਗਿਆ ਕਿ ਨਤੀਜਾ ਇਹ ਨਿਕਲਿਆ ਕਿ ਕਾਰਪੋਰੇਟਾਂ ਨੇ ਫਿਰ ਦੇਸੀ ਘਿਓ ਦੇ ਮੁਕਾਬਲੇ ਦੇ ਉੱਤੇ ਆਪਣਾ ਨਕਲੀ ਘਿਓ ਲੈ ਕੇ ਆਂਦਾ, ਜਿਹਨੂੰ ਅਸੀਂ ਡਾਲਡਾ ਕਹਿੰਦੇ ਹਾਂ। ਉਹ ਵੱਡੀਆਂ ਵੱਡੀਆਂ ਚਾਰ ਚਾਰ ਕਿੱਲੋ ਦੀਆਂ ਪੀਪੀਆਂ, ਦੋ ਕਿੱਲੋ ਵਾਲੀਆਂ, ਇੱਕ ਕਿੱਲੋ ਵਾਲੀਆਂ, ਵੱਡੇ ਅਠਾਰਾਂ ਕਿੱਲੋ ਵਾਲੇ ਟੀਨ ਵੀ ਆਏ। ਉਹਦੇ ਉੱਤੇ ਉਹ ਦਰਖਤ ਦੀ ਫੋਟੋ ਜੀ ਲੱਗੀ ਹੁੰਦੀ ਸੀ। ਫਿਰ ਕਿੰਨੇ ਹੋਰ ਕਾਰਪੋਰੇਟਾਂ ਨੇ ਆਪੋ ਆਪਣਾ ਘਿਓ ਲਿਆਂਦਾ ਉਹਦੇ ਮੁਕਾਬਲੇ ਦੇ ਉੱਤੇ। ਅਤੇ ਉਹ ਡਾਲਡੇ ਤੋਂ ਬਾਅਦ ਕਿਵੇਂ ਰਿਫਾਈਂਡ ਤੇਲ ਆਇਆ, ਰਿਫਾਈਂਡ ਤੋਂ ਬਾਅਦ ਜੈਤੂਨ ਦਾ ਤੇਲ ਆਇਆ, ਹੋਰ ਕਿੰਨੇ ਤੇਲ ਆਏ, ਮਾਰਕੀਟ ਦੇ ਵਿੱਚ ਭਰਮਾਰ ਹੋ ਗਈ ਇਹਨਾਂ ਤੇਲਾਂ ਦੀ। ਦੇਸੀ ਘਿਓ ਦੀ ਥਾਂ ਦੇ ਉੱਤੇ ਇਹ ਤੇਲ ਸੀਗੇ ਜਿਹੜੇ ਕਾਰਪੋਰੇਟਾਂ ਦੇ, ਉਹ ਵਰਤੇ ਜਾਣ ਲੱਗੇ। ਤਾਂ ਹੌਲੀ ਹੌਲੀ ਜਦੋਂ ਦੇਸੀ ਘਿਓ ਦੇ ਉੱਤੇ ਵੀ ਕਾਰਪੋਰੇਟਾਂ ਦਾ ਕਬਜ਼ਾ ਹੋ ਗਿਆ, ਤਾਂ ਹੁਣ ਫਿਰ ਦੇਸੀ ਘਿਓ ਵੀ ਠੀਕ ਹੋ ਗਿਆ। ਹੁਣ ਦੇਸੀ ਘਿਓ ਕੁਛ ਨਹੀਂ ਕਹਿੰਦਾ ਕਿਸੇ ਨੂੰ, ਨਾ ਉਹ ਬਲੱਡ ਪ੍ਰੈਸ਼ਰ ਵਧਾਉਂਦਾ, ਨਾ ਕਿਸੇ ਨੂੰ ਕੋਈ ਬਿਮਾਰੀ ਲਾਉਂਦਾ, ਹੁਣ ਠੀਕ ਹੈ। ਸਾਡਾ ਇੱਕ ਬਾਬਾ ਹੈ, ਵੱਡਾ ਕਾਰਪੋਰੇਟ ਹੈ, ਭਗਵੇਂ ਕੱਪੜੇ ਪਾਉਂਦਾ ਹੈਗਾ, ਕਾਰਪੋਰੇਟ ਹੈ ਉਹ, ਉਹ ਵੀ ਹੁਣ ਦੇਸੀ ਘਿਓ ਦਾ ਬਹੁਤ ਪ੍ਰਚਾਰ ਕਰਦਾ ਹੈ। ਗਾਏ ਕਾ ਦੇਸੀ ਘੀ ਖਾਈਏ ਐਸਾ ਹੋਤਾ ਹੈ, ਉਹ ਆਪਦਾ ਪ੍ਰਚਾਰ ਕਰਦਾ ਆਪਣੇ ਢੰਗ ਨਾਲ, ਜਾਣੀ ਉਹ ਵੀ ਇੱਕ ਕਾਰਪੋਰੇਟ ਘਰਾਣਿਆਂ ਦਾ ਹਿੱਸਾ ਹੈ ਉਹ ਬਾਬਾ। ਤਾਂ ਉਹ ਲਗਾਤਾਰ ਇਸ ਤਰ੍ਹਾਂ ਆਪਣੇ ਦੇਸੀ ਘਿਓ ਨੂੰ ਹੁਣ ਉਹ ਪ੍ਰਚਾਰ ਲੱਗ ਗਿਆ ਵੀ ਤੁਸੀਂ ਦੇਸੀ ਘਿਓ ਹੁਣ ਖਾ ਸਕਦੇ ਹੋ, ਕਿਉਂਕਿ ਦੇਸੀ ਘਿਓ ਦੇ ਉੱਤੇ ਵੀ ਕਾਰਪੋਰੇਟਾਂ ਦਾ ਕਬਜ਼ਾ ਹੋ ਗਿਆ। ਤਾਂ ਮਿੱਤਰੋ, ਜਦੋਂ ਦੁੱਧ ਦੇ ਉੱਤੇ ਵੀ, ਮੀਟ ਦੇ ਉੱਤੇ ਵੀ, ਆਂਡੇ ਦੇ ਉੱਤੇ ਵੀ, ਪਨੀਰ ਦੇ ਉੱਤੇ ਵੀ ਅਤੇ ਸਾਰੀਆਂ ਚੀਜ਼ਾਂ ਦੇ ਉੱਤੇ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਹੋਏਗਾ, ਤਾਂ ਫਿਰ ਉਹਨਾਂ ਦੀ ਮਰਜ਼ੀ ਹੋਏਗੀ ਕਿ ਤੁਹਾਨੂੰ ਕਿੰਨਾ ਕੁ ਖਾਣ ਨੂੰ ਦੇਣਾ ਹੈ, ਕਿਹੜੇ ਭਾਅ ਦੇਣਾ ਹੈ, ਕਿਸ ਤਰ੍ਹਾਂ ਦੇਣਾ, ਉਹਦੀ ਕੀ ਕੁਆਲਿਟੀ ਹੋਵੇ, ਇਹ ਸਾਰਾ ਕੁਝ। ਹੁਣ ਰਹਿ ਗਿਆ ਸੀ ਇਕੱਲਾ ਪੈਦਾਵਾਰ ਵਾਲਾ ਵੀ ਜਿਹੜੀ ਕਣਕ, ਝੋਨਾ, ਹੋਰ ਫਸਲਾਂ ਅਸੀਂ ਪੈਦਾ ਕਰਦੇ ਹਾਂ ਖੇਤਾਂ ਦੇ ਵਿੱਚ, ਕਿਸਾਨ ਜਿਹੜਾ ਪੈਦਾ ਕਰਦਾ ਹੈ, ਉਹ ਇੱਕ ਪੜਾਅ ਸਿਰਫ ਕਿਸਾਨ ਕੋਲੇ ਹੈ ਥੋੜ੍ਹਾ ਜਿਹਾ, ਉਹ ਵੀ ਖੋਹਣ ਦੀ ਤਿਆਰੀ ਹੈ। ਅਤੇ ਇਸ ਕਰਕੇ ਕਾਰਪੋਰੇਟਾਂ ਦੀ ਹੁਣ ਅੱਖ ਹੈ ਉਹਨਾਂ ਜ਼ਮੀਨਾਂ ਦੇ ਉੱਤੇ ਜਿਹੜੀਆਂ ਵਧੀਆ ਪੈਦਾਵਾਰ ਦਿੰਦੀਆਂ ਨੇ, ਜਿੱਥੋਂ ਦਾ ਪਾਣੀ ਵਧੀਆ, ਜਿੱਥੋਂ ਦਾ ਹਵਾ, ਜਲਵਾਯੂ, ਪੌਣ ਪਾਣੀ ਬਹੁਤ ਅੱਛਾ ਹੈਗਾ, ਉਹਨਾਂ ਜ਼ਮੀਨਾਂ ਦੇ ਉੱਤੇ। ਜਿਵੇਂ ਅਫਰੀਕਾ ਦੀ ਜ਼ਮੀਨ ਹੈ ਜਿੱਥੇ ਕਪਾਹ ਬਹੁਤ ਜ਼ਿਆਦਾ ਪੈਦਾ ਹੁੰਦੀ ਹੈ, ਉਹਦੇ ਉੱਤੇ ਵੀ ਅੱਖ ਹੈ। ਭਾਰਤ ਦੀ ਜ਼ਮੀਨ ਦੇ ਉੱਤੇ ਅੱਖ ਹੈ ਅਤੇ ਭਾਰਤ ਦੇ ਵਿੱਚੋਂ ਖਾਸ ਕਰਕੇ ਪੰਜਾਬ, ਹਰਿਆਣਾ ਅਤੇ ਯੂਪੀ, ਇੱਥੋਂ ਦਾ, ਇੱਥੇ ਕਿਉਂਕਿ ਪਾਣੀ ਬਹੁਤ ਅੱਛਾ ਹੈਗਾ, ਇੱਥੋਂ ਦਾ ਹਵਾ ਬਹੁਤ ਅੱਛੀ ਹੈ, ਇੱਥੋਂ ਦੇ ਮੌਸਮ ਬਹੁਤ ਅੱਛੇ ਨੇਗੇ, ਇਸ ਕਰਕੇ ਇਹ ਪੰਜਾਬ, ਹਰਿਆਣਾ ਅਤੇ ਯੂਪੀ ਦੀ ਜ਼ਮੀਨ ਦੇ ਉੱਤੇ ਵੀ ਲਗਾਤਾਰ ਅੱਖ ਹੈ। ਤਾਂਹੀਓ ਵਾਰੀ-ਵਾਰੀ ਖੇਤੀ ਸੁਧਾਰਾਂ ਦੀ ਗੱਲ ਹੁੰਦੀ ਹੈ, ਤਾਂ ਜੋ ਕਿਵੇਂ ਨਾ ਕਿਵੇਂ ਕਾਰਪੋਰੇਟਾਂ ਦੇ ਹਵਾਲੇ ਇੱਥੋਂ ਦੀਆਂ ਜ਼ਮੀਨਾਂ ਨੂੰ ਕੀਤਾ ਜਾਏ। ਅਤੇ ਜਦੋਂ ਇਹ ਜ਼ਮੀਨਾਂ ਕਾਰਪੋਰੇਟਾਂ ਦੇ ਹਵਾਲੇ ਹੋ ਜਾਣਗੀਆਂ ਤਾਂ ਫਿਰ ਨਤੀਜਾ ਕੀ ਨਿਕਲੂਗਾ ਮਿੱਤਰੋ? ਸੱਠ ਪਰਸੈਂਟ ਲੋਕ ਹੈ ਜਿਹੜੇ ਉਹ ਖੇਤੀ ਦੇ ਵਿੱਚ ਲੱਗੇ ਹੋਏ ਨੇ। ਹਿੰਦੁਸਤਾਨ ਦੀ ਜਿੰਨੀ ਆਬਾਦੀ ਹੈਗੀ ਆਪਣੀ ਲਗਭਗ ਇੱਕ ਸੌ ਚਾਲੀ ਕਰੋੜ, ਉਹਦੇ ਵਿੱਚੋਂ ਸੱਠ ਪਰਸੈਂਟ ਲੋਕ ਨੇ ਜਿਹੜੇ, ਜਾਣੀ ਕਹਿ ਲਓ ਕਿ ਅੱਧੀ ਆਬਾਦੀ ਦੇ ਲਗਭਗ ਹੈ ਜਿਹੜੀ ਉਹ ਖੇਤੀ ਸਾਂਭੀ ਬੈਠੀ ਹੈ ਉਹਨਾਂ ਲੋਕਾਂ ਨੂੰ। ਕੋਈ ਕਿਸਾਨ ਦੇ ਰੂਪ ਦੇ ਵਿੱਚ ਹੈ, ਕੋਈ ਮਜ਼ਦੂਰ ਦੇ ਰੂਪ ਦੇ ਵਿੱਚ ਹੈ, ਕੋਈ ਵਰਕਸ਼ਾਪਾਂ ਵਾਲੇ ਨੇ, ਕੋਈ ਕੁਛ ਕਰਦੇ, ਕੋਈ ਮੰਡੀਆਂ ਦੇ ਵਿੱਚ ਮਜ਼ਦੂਰ ਨੇ, ਕੋਈ ਆੜ੍ਹਤੀਏ ਨੇ। ਕਿੰਨਾ ਕੁਛ ਹੈ ਜਿਹੜਾ ਇਹ ਤਾਣਾ ਬਾਣਾ ਜਿਹੜਾ ਹੈਗਾ ਉਹ ਮਾਰਕੀਟਿੰਗ ਤੋਂ ਲੈ ਕੇ ਪੈਦਾਵਾਰ ਤੋਂ ਲੈ ਕੇ ਉਹ ਖੇਤੀਬਾੜੀ ਹੀ ਉਹਨਾਂ ਨੂੰ ਸਾਂਭੀ ਬੈਠੀ ਹੈ। ਅਤੇ ਜੇ ਜ਼ਮੀਨਾਂ ਇਹਨਾਂ ਦੇ ਕੋਲੇ ਚੱਲ ਗਈਆਂ, ਕਾਰਪੋਰੇਟ ਘਰਾਣਿਆਂ ਦੇ ਕੋਲੇ, ਤਾਂ ਨਤੀਜਾ ਕੀ ਨਿਕਲੂਗਾ ਕਿ ਸੱਠ ਪਰਸੈਂਟ ਲੋਕ ਸਿੱਧੇ ਬੇਰੁਜ਼ਗਾਰ ਹੋ ਜਾਣਗੇ, ਉਹ ਖੇਤੀ ਤੋਂ ਬਾਹਰ ਚਲੇ ਜਾਣਗੇ, ਬੇਰੁਜ਼ਗਾਰੀ ਵਧੂਗੀ ਅਤੇ ਬੇਰੁਜ਼ਗਾਰ ਜਿਹੜਾ ਵਿਹਲਾ ਮਨ ਹੋਊਗਾ, ਫਿਰ ਵਿਹਲਾ ਮਨ ਸ਼ੈਤਾਨ ਦਾ ਘਰ, ਫਿਰ ਉਹ ਨਤੀਜੇ ਕੀ ਨਿਕਲਣਗੇ, ਉਹ ਕਿਹੜੇ ਪਾਸੇ ਜਾਣਗੇ ਵਿਹਲੇ ਲੋਕ, ਉਹ ਕੀ ਹੋਏਗਾ? ਇਹ ਇੱਕ ਭਵਿੱਖ ਦੇ ਗਰਭ ਦੇ ਵਿੱਚ ਇੱਕ ਸਵਾਲ ਖੜ੍ਹਾ ਹੈ ਕਿ ਉਹ ਕੀ ਨਤੀਜਾ ਕੱਢਣਗੇ ਵਿਹਲੇ ਲੋਕ, ਫਿਰ ਕਿੱਧਰ ਨੂੰ ਜਾਣਗੇ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੀਆਂ ਜਿਹੜੀਆਂ ਜਾਂ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਦੀਆਂ ਜਿਹੜੀਆਂ ਪਾਲਿਸੀਆਂ ਸਰਕਾਰਾਂ ਲੈ ਕੇ ਆਉਂਦੀਆਂ, ਇਹਨਾਂ ਦਾ ਲੇਖਾ ਜੋਖਾ ਕਰਦੇ ਰਿਹਾ ਕਰੋ, ਇਹਨਾਂ ਤੋਂ ਕੁਝ ਸਿੱਖਦੇ ਰਿਹਾ ਕਰੋ ਵੀ ਇਹ ਕੀ ਕਹਾਣੀ ਚੱਲ ਰਹੀ ਹੈ, ਕੀ ਨਹੀਂ। ਨਹੀਂ ਤਾਂ ਫਿਰ ਮਾੜੀ ਕਿਸਮਤ ਨੂੰ ਅਸੀਂ ਕੋਸਦੇ ਹਾਂ। ਕੋਈ ਕਿਸਮਤ ਮਾੜੀ ਨਹੀਂ ਹੁੰਦੀ। ਅਸੀਂ ਜਦੋਂ ਵੇਲੇ ਸਿਰ ਸੋਚਦੇ ਨਹੀਂ ਹੈਗੇ, ਵੇਲੇ ਸਿਰ ਅਸੀਂ ਫੈਸਲੇ ਨਹੀਂ ਲੈਂਦੇ, ਫਿਰ ਲੜਦੇ ਨਹੀਂ ਹੈਗੇ, ਤਾਂ ਫਿਰ ਨਤੀਜੇ ਮਾੜੇ ਨਿਕਲਦੇ ਹੁੰਦੇ ਹੈਗੇ। ਤਾਂ ਅੱਜ ਜਿੱਥੇ ਅਸੀਂ ਖੜ੍ਹੇ ਹੈਗੇ, ਇਹ ਸੋਚਣ ਦੀ ਘੜੀ ਹੈ, ਇਸ ਮੋੜ ਤੋਂ ਨਿਕਲਣ ਦੀ ਲੋੜ ਹੈ ਸਾਨੂੰ। ਮੈਂ ਤੁਹਾਡੇ ਤੋਂ ਆਸ ਕਰਦਾ ਕਿ ਖੇਤੀ ਸੈਕਟਰ ਹੈ ਜਿਹੜਾ, ਇਹਨੂੰ ਬਚਾਉਣ ਦੀ ਲੋੜ ਹੈ ਅਤੇ ਸਰਕਾਰਾਂ ਹੋਰ ਪੋਜ਼ੀਟਿਵ ਫੈਸਲੇ ਲੈ ਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮੁਸ਼ਕਲਾਂ ਨੇ, ਜਿਹਦੇ ਉੱਤੇ ਲਗਾਤਾਰ ਲੜਦੇ ਹੀ ਤੁਰੇ ਆਉਂਦੇ ਨੇਗੇ ਅਤੇ ਵੱਡੇ ਵੱਡੇ ਘੋਲ ਲੜੇ ਹੈਗੇ ਅਤੇ ਉਹਨਾਂ ਘੋਲਾਂ ਦੇ ਵਿੱਚ ਇਹਨਾਂ ਨੇ ਜਾਨਾਂ ਵੀ ਦਿੱਤੀਆਂ ਨੇਗੀਆਂ, ਇਹਨਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ। ਕਿਸਾਨ ਨੂੰ ਐਵੇਂ ਅੰਨਦਾਤਾ ਨਹੀਂ ਕਿਹਾ ਜਾਂਦਾ, ਸਾਰੀ ਦੁਨੀਆ ਇਹਦੇ ਮੂੰਹ ਵੱਲ ਵੇਖਦੀ ਹੈ ਅਤੇ ਇਸੇ ਨੇ ਸਾਨੂੰ ਜਿਉਂਦਾ ਰੱਖਣਾ ਹੈਗਾ। ਤਾਂ ਇਸ ਕਰਕੇ ਕਿਸਾਨ ਨੂੰ ਹੋਰ ਵਧੀਆ ਅਗਵਾਈ ਦੇ ਕੇ, ਵਧੀਆ ਰਿਆਇਤਾਂ ਦੇ ਕੇ ਖੇਤੀ ਸੈਕਟਰ ਨੂੰ ਬਚਾਉਣ ਦੀ ਲੋੜ ਹੈ ਤਾਂ ਜੋ ਸਾਡਾ ਸਮਾਜ ਬਚਿਆ ਰਹੇ। ਧੰਨਵਾਦ। ਧੰਨਵਾਦ ਦੋਸਤੋ। ਅਤੇ ਮੈਂ Meghraj Ralla ਤੁਹਾਡਾ ਸਾਥੀ ਹਾਂ, ਮੈਨੂੰ ਤੁਸੀਂ ਆਪਦਾ ਦੋਸਤ ਬਣਾਓ। ਆ ਇੱਕ ਤਾਂ ਫੇਸਬੁੱਕ ਵਾਲਾ ਜਿਹੜਾ ਪੇਜ ਆ ਹੁੰਦਾ, ਇਹਨੂੰ ਫੋਲੋ ਕਰ ਲਿਆ ਕਰੋ ਅਤੇ ਇਹਨੂੰ ਗ- ਜੇ ਗੱਲ ਚੰਗੀ ਲੱਗਦੀ ਹੈ, ਇਹਨੂੰ ਗਾਂਹ ਦੀ ਗਾਂਹ ਲੋਕਾਂ ਤੱਕ ਭੇਜ ਦਿਆ ਕਰੋ ਤਾਂ ਜੋ ਲੋਕਾਂ ਦੀ ਕੋਈ ਸਮਝ ਬਣੇ, ਉਹਨਾਂ ਦੇ ਕੋਈ ਵਿਚਾਰ ਬਣਨ, ਉਹ ਸੋਚਣ ਲੱਗਣ। ਅਤੇ ਕਈ ਲੋਕ ਤਾਂ ਸਿਰਫ ਅਸੀਂ ਰੱਬ ਆਸਰੇ ਆਪਦਾ ਦਿਨ ਅਤੇ ਰਾਤ ਕੱਢ ਲੈਂਦੇ ਹਾਂ ਅਤੇ ਸਾਨੂੰ ਕੁਝ ਸੋਚਣਾ ਪਏਗਾ। ਤੋ ਮੇਰੀ ਬੇਨਤੀ ਹੈ ਕਿ ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਮੇਰੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ। ਆਪਦਾ ਦੋਸਤ ਬਣਾਓ ਮੈਨੂੰ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।